ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰੂ ਜੀ ਚਮਕੌਰ ਸਾਹਿਬ ਤੋਂ ਨਿਕਲਦੇ ਹੋਏ ਸਭ ਕੁਛ ਪੰਥ ਨੂੰ ਸੌਂਪ ਕੇ, ਆਪਣੇ ਚਾਰੇ ਪੁੱਤਰ ਵੀ ਕੌਮ ਵਾਸਤੇ ਵਾਰ ਕੇ ਉੱਥੋਂ ਜਾ ਰਹੇ ਸਨ। ਧੰਨ ਜਿਗਰਾ ਮੇਰੇ ਕਲਗੀਆਂ ਵਾਲੇ ਦਾ, ਜਿਹਨੇ ਸਭ ਕੁਛ ਆਪਣੇ ਪੰਥ ਵਾਸਤੇ ਨਿਛਾਵਰ ਕਰਤਾ ਤੇ ਇੱਥੇ ਪਰਿਵਾਰ ਵਿੱਚ ਵਿਛੋੜਾ ਵੀ ਪੈ ਗਿਆ। ਤੇ ਜਦੋਂ ਗੁਰੂ ਜੀ ਚਮਕੌਰ ਸਾਹਿਬ ਤੋਂ ਨਿਕਲ ਕੇ ਮਾਛੀਵਾੜੇ ਜੰਗਲਾਂ ਵੱਲ ਜਾ ਰਹੇ ਸਨ, ਜਾਂਦੇ ਹੋਏ ਰਸਤੇ ਵਿੱਚ ਜਦੋਂ ਗੁਰੂ ਜੀ ਮਾਛੀਵਾੜੇ ਜੰਗਲਾਂ ਵਿੱਚ ਪਹੁੰਚੇ, ਉੱਥੇ ਕੁਛ ਗੁੱਜਰ ਸੀ ਜੰਗਲ ਦੇ ਵਿੱਚ ਆਪਣੀ ਮੱਝਾਂ ਚਰਾ ਰਹੇ ਸਨ ਤੇ ਉਹਨਾਂ ਦੀ ਨਿਗਾਹ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਦੇ ਉੱਪਰ ਪੈ ਗਈ। ਉਹਨਾਂ ਨੇ ਗੁਰੂ ਜੀ ਨੂੰ ਪਛਾਣ ਲਿਆ ਵੀ ਜੇ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਹਨ, ਅਸੀਂ ਇਹਨਾਂ ਨੂੰ ਫੜ ਕੇ ਸਰਹੰਦ ਲੈ ਜਾਵਾਂਗੇ ਤੇ ਅਸੀਂ ਉੱਥੋਂ ਵਜ਼ੀਰ ਖਾਨ ਕੋਲੋਂ ਵੱਡਾ ਇਨਾਮ ਪ੍ਰਾਪਤ ਕਰਾਂਗੇ। ਮਾਛੀਵਾੜੇ ਦੇ ਜੰਗਲਾਂ ਵਿੱਚ ਉਹਨਾਂ ਗੁੱਜਰਾਂ ਨੇ ਗੁਰੂ ਜੀ ਨੂੰ ਘੇਰ ਲਿਆ ਤੇ ਕਿਹਾ, ਅਸੀਂ ਤੁਹਾਨੂੰ ਸਰਹੰਦ ਲੈ ਕੇ ਜਾਵਾਂਗੇ ਤੇ ਉੱਥੋਂ ਅਸੀਂ ਵਜ਼ੀਰ ਖਾਨ ਕੋਲੋਂ ਵੱਡਾ ਇਨਾਮ ਪ੍ਰਾਪਤ ਕਰਾਂਗੇ। ਗੁਰੂ ਜੀ ਨੇ ਇਹਨਾਂ ਗੁੱਜਰਾਂ ਨੂੰ ਕਿਹਾ ਵੀ ਅਗਰ ਇਹੀ ਇਨਾਮ, ਉਹ ਤੋਂ ਵੀ ਵੱਡਾ ਇਨਾਮ ਮੈਂ ਤੁਹਾਨੂੰ ਦੇ ਦੇਵਾਂ, ਫਿਰ ਤੁਸੀਂ ਖੁਸ਼ ਹੋ ਜਾਓਗੇ? ਕਹਿੰਦੇ, ਹਾਂਜੀ। ਗੁਰੂ ਜੀ ਨੇ ਆਪਣੀ ਜੇਬ ਵਿੱਚੋਂ ਹੀਰਿਆਂ ਜੜੀ ਇੱਕ ਸੋਨੇ ਦੀ ਚੈਨ ਕੱਢ ਕੇ ਇਹਨਾਂ ਗੁੱਜਰਾਂ ਦੇ ਹੱਥ 'ਚ ਫੜਾਤੀ। ਗੁੱਜਰ ਬੜੇ ਹੀ ਖੁਸ਼ ਹੋਏ, ਪਰੰਤੂ ਉਹਨਾਂ ਦੇ ਮਨ ਵਿੱਚ ਹੋਰ ਲਾਲਚ ਆ ਗਈ। ਉਹਨਾਂ ਪਤਾ ਸੀ ਵੀ ਚਮਕੌਰ ਸਾਹਿਬ ਵਿੱਚ ਕਾਫੀ ਭਿਆਨਕ ਯੁੱਧ ਛਿੜਿਆ ਹੋਇਆ ਹੈ। ਗੁਰੂ ਗੋਬਿੰਦ ਸਿੰਘ ਜੀ ਇਹਨਾਂ ਵਜ਼ੀਰ ਖਾਨ ਦੀ ਫੌਜ ਕੋਲੋਂ ਬਚਦੇ ਬਚਾਉਂਦੇ ਚਮਕੌਰ ਸਾਹਿਬ ਤੋਂ ਇਸ ਜੰਗਲ ਵਿੱਚ ਆ ਗਏ ਹਨ, ਮਾਛੀਵਾੜਾ ਜੰਗਲ ਵਿੱਚ ਆ ਗਏ ਹਨ। ਅਸੀਂ ਇਹਨਾਂ ਨੂੰ, ਸ੍ਰੀ ਗੁਰੂ ਜੀ ਨੂੰ ਫੜ ਕੇ ਚਮਕੌਰ ਲੈ ਜਾ, ਸਰਹੰਦ ਲੈ ਜਾਵਾਂਗੇ, ਕਿਉਂਕਿ ਪਿੰਡ ਵਿੱਚ ਆਲੇ ਦੁਆਲੇ ਕਾਫੀ ਰੌਲਾ ਪਿਆ ਹੋਇਆ ਸੀਗਾ ਗੁਰੂ ਜੀ ਬਾਰੇ ਵੀ ਗੁਰੂ ਜੀ ਇੱਥੇ ਕਿਤੇ ਆਏ ਹੋਏ ਹਨ। ਇਹਨਾਂ ਗੁੱਜਰਾਂ ਨੇ ਗੁਰੂ ਜੀ ਨੂੰ ਅੱਗੇ ਫੇਰ ਘੇਰ ਲਿਆ।
ਉਹਨਾਂ ਨੇ ਗੁਰੂ ਜੀ ਨੂੰ ਕਿਹਾ ਵੀ ਅਸੀਂ ਤੁਹਾਨੂੰ ਸਰਹੰਦ ਲੈ ਕੇ ਜਾਵਾਂਗੇ ਵਜ਼ੀਰ ਖਾਨ ਕੋਲ ਅਤੇ ਉੱਥੇ ਅਸੀਂ ਕਾਫੀ ਵੱਡਾ ਇਨਾਮ ਪ੍ਰਾਪਤ ਕਰਾਂਗੇ। ਇਹਨਾਂ ਨੇ ਗੁਰੂ ਤੇ ਵਾਰ ਕੀਤੇ ਮਾਰਨ ਵਾਸਤੇ। ਗੁਰੂ ਜੀ ਨੇ ਆਪਣੀ ਮਿਆਨ ਵਿੱਚ ਤਲਵਾਰ ਕੱਢੀ ਤੇ ਇਹਨਾਂ ਗੁੱਜਰਾਂ ਦੇ ਸਿਰ ਧੜ ਤੋਂ ਅਲੱਗ ਕਰ ਦਿੱਤੇ, ਕਿਉਂਕਿ ਜਦੋਂ ਕੋਈ ਬੰਦਾ ਕੋਈ ਲਾਲਚ ਹੋ ਜਾਂਦਾ ਹੈ, ਫਿਰ ਉਹ ਖਤਰਨਾਕ ਬਣ ਜਾਂਦਾ ਹੈ ਦੂਜਿਆਂ ਲੋਕਾਂ ਵਾਸਤੇ, ਕਿਉਂਕਿ ਇਹਨਾਂ ਦਾ ਖਾਤਮਾ ਕਰਨਾ ਜ਼ਰੂਰੀ ਸੀਗਾ, ਤਾਂ ਜੋ ਲਾਲਚ ਵਿੱਚ ਆ ਕੇ ਹੋਰ ਕਿਸੇ ਨੂੰ ਇਹ ਨੁਕਸਾਨ ਨਾ ਪਹੁੰਚਾ ਸਕਣ। ਗੁਰੂ ਜੀ ਨੇ ਇਹਨਾਂ ਦੋਨਾਂ ਗੁੱਜਰਾਂ ਦਾ ਸਿਰ ਧੜ ਤੋਂ ਅਲੱਗ ਕਰ ਦਿੱਤਾ। ਅਗਰ ਇਹ ਤੁਹਾਨੂੰ ਵੀਡੀਓ ਚੰਗੀ ਲੱਗੀ ਹੈ ਤਾਂ ਵੀਡੀਓ ਨੂੰ ਲਾਈਕ ਕਰਨਾ ਹੈ, ਚੈਨਲ ਨੂੰ ਸਬਸਕ੍ਰਾਈਬ ਵੀ ਕਰਨਾ, ਇਸ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਵੀ ਕਰਨਾ ਹੈ, ਤਾਂ ਜੋ ਵੀਡੀਓ ਵੱਧ ਤੋਂ ਵੱਧ ਲੋਕਾਂ ਤੱਕ ਪਹੁੰਚ ਸਕੇ ਔਰ ਸਿੱਖੀ ਇਤਿਹਾਸ ਬਾਰੇ ਲੋਕਾਂ ਨੂੰ ਵੱਧ ਤੋਂ ਵੱਧ ਗਿਆਨ ਮਿਲ ਸਕੇ। ਇਸ ਵੀਡੀਓ ਦੇਖਣ ਵਾਸਤੇ ਆਪ ਸਭ ਜੀ ਦਾ ਬਹੁਤ ਬਹੁਤ ਧੰਨਵਾਦ ਜੀ। ਸਤਿਨਾਮ ਸ਼੍ਰੀ ਵਾਹਿਗੁਰੂ ਜੀ, ਵਾਹਿਗੁਰੂ ਜੀ, ਵਾਹਿਗੁਰੂ ਜੀ। ਇਸ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਜ਼ਰੂਰ ਕਰੋ, ਤਾਂ ਜੋ ਵੱਧ ਤੋਂ ਵੱਧ ਲੋਕਾਂ ਨੂੰ, ਸੰਗਤਾਂ ਨੂੰ ਇਸ ਵੀਡੀਓ ਦੁਆਰਾ ਗਿਆਨ ਮਿਲੇ, ਕਿੱਦਾਂ ਗੁਰੂ ਜੀ ਨੇ ਗੁੱਜਰਾਂ ਦਾ ਖਾਤਮਾ ਕੀਤਾ ਸੀ।